ਆਪਾਂ ਖੜੇ ਗੰਗਾ ਦੇ ਬਿਲਕੁਲ ਕੋਲੇ ਆ ਗਏ ਆ। ਪਾਣੀ ਜਿਹੜਾ ਬਹੁਤ ਜ਼ਿਆਦਾ ਠੰਡਾ ਵਾ।
ਜੇ ਤੁਹਾਨੂੰ ਦੱਸੀਏ ਵੀ ਆਪਾਂ ਪੁਲ ਕੋਲੇ ਕਿੱਦਾਂ ਆਉਣਾ ਵਾ, ਇਹ ਦੋ ਰਸਤੇ ਨਿਕਲਦੇ ਆ ਗੋਬਿੰਦ ਘਾਟ ਤੋਂ। ਜਦੋਂ ਆਪਾਂ ਗੋਬਿੰਦ ਧਾਮ ਨੂੰ ਜਾਂਦੇ ਆ, ਦੋ ਰਸਤੇ ਨਿਕਲਦੇ ਆ, ਇੱਕ ਜਾਂਦਾ ਉੱਪਰ ਦੀ, ਇੱਕ ਜਾਂਦਾ ਨੀਚੇ ਦੀ। ਆਪਾਂ ਨੀਚੇ ਵਾਲੇ ਰਸਤੇ ਤੋਂ ਦੀ ਆਉਣਾ ਵਾ, ਫਿਰ ਆਪਾਂ ਨੂੰ ਇਹ ਪੁਲ ਦੇਖਣ ਨੂੰ ਮਿਲੂਗਾ। ਅਗਰ ਆਪਾਂ ਉੱਪਰ ਦੀ ਆਉਂਦੇ ਆ, ਫਿਰ ਉੱਪਰ ਨਵਾਂ ਪੁਲ ਬਣਿਆ ਵਾ, ਉੱਥੋਂ ਦੀ ਤੁਹਾਨੂੰ ਜਾਣਾ ਪੈਣਾ ਵਾ। ਵੈਸੇ ਇਹ ਰਸਤਾ ਇੱਕ ਛੋਟਾ ਵੀ ਆ, ਵਧੀਆ ਵੀ ਆ। ਹੁਣ ਆਪਾਂ ਕਰਦੇ ਆ ਪੁਲ ਨੂੰ ਪਾਰ। ਵੈਸੇ ਜਿਹੜਾ ਪੁਲ ਆ ਜ਼ਿਆਦਾ ਚੌੜਾ ਵੀ ਨਹੀਂ ਹੈਗਾ, ਮਸਾਂ ਹੀ ਦੋ ਬੰਦੇ ਮਸਾਂ ਹੀ ਲੰਘ ਸਕਦੇ ਇਹਦੇ 'ਚ, ਛੋਟਾ ਪੁਲ ਆ। ਹਾਏ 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 ਹਾਏ, ਪਾਣੀ ਦੀ ਸਪੀਡ, ਕਿੰਨਾ ਤੇਜ਼ ਪਾਣੀ ਚੱਲਦਾ ਪਿਆ ਵਾ, ਬਹੁਤ ਤੇਜ਼ ਆ ਪਾਣੀ ਦੀ ਸਪੀਡ ਬਾਈ। ਆਵਾਜ਼ ਤੁਹਾਨੂੰ ਸੁਣਦੀ ਹੋਣੀ ਆ ਪਾਣੀ ਦੀ, ਕਿੰਨਾ ਤੇਜ਼ ਪਾਣੀ ਉਹ ਉੱਥੋਂ ਆ ਰਿਹਾ ਵਾ, ਬੜਾ ਤੇਜ਼ ਪਾਣੀ ਆ, ਪੱਥਰਾਂ ਨੂੰ ਚੀਰਦਾ ਹੋਇਆ ਜਾਂਦਾ ਪਿਆ ਪਾਣੀ। ਬਾਈ ਇਹਦੇ ਮੂਹਰੇ ਤਾਂ ਆਇਓ ਹੀ ਨਾ ਪਾਣੀ ਦੇ, ਇਹ ਤਾਂ ਰੋੜ ਕੇ ਲੈ ਜਾਊ ਬੰਦੇ ਨੂੰ। ਲਓ ਜੀ, ਇਹ ਪੁਲ ਬਣਿਆ ਹੋਇਆ ਵਾ ਛੋਟਾ ਜਿਹਾ। ਪਹਾੜਾਂ ਦੀ ਖੂਬਸੂਰਤੀ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਆ। ਪਾਣੀ ਕਿੰਨਾ ਸੋਹਣਾ ਲੱਗਦਾ ਪਿਆ ਵਾ ਆਉਂਦਾ, ਪਰ ਉਨਾ ਹੀ ਜ਼ਿਆਦਾ ਖਤਰਨਾਕ ਆ, ਸਪੀਡ ਬਹੁਤ ਆ ਕਿਉਂਕਿ ਪਾਣੀ ਦੀ।
ਲਓ ਜੀ, ਸੱਤ ਕਿਲੋਮੀਟਰ ਕੰਪਲੀਟ ਕਰ ਚੁੱਕੇ ਆ, ਹੁਣ ਆ ਗਏ।
ਸਿੱਧੇ ਕੈਮਰੇ 'ਚ ਬਣਾ, ਸਿੱਧੇ ਕੈਮਰੇ 'ਚ ਬਣਾ।
ਚੱਲ ਅੱਗੇ ਚੱਲ,
ਲਗਭਗ ਲਗਭਗ ਅੱਧੀ ਤੋਂ ਵੱਧ ਦੂਰੀ ਤੈਅ ਕਰਦੇ ਹੋਏ ਆਪਾਂ ਲਿਆ ਇੱਕ ਹੋਰ ਸਟਾਪ। ਬਹੁਤ ਹੀ ਖੜਮੀ ਚੜ੍ਹਾਈ ਆ, ਸਾਹ ਚੜਦਾ ਵਾ। ਲੋ ਜੀ, ਮੌਸਮ ਹੋ ਗਿਆ ਪੂਰਾ ਸਾਫ਼, ਕ੍ਰਿਸਟਲ ਕਲੀਅਰ। ਇਹ ਆ ਸਵਰਗ, ਉੱਪਰ ਜੰਨਤ ਜਾਇਆ, ਜੰਨਤ ਚ ਆਏ ਹੋਏ ਆ। ਚੜ੍ਹਦੀ ਕਲਾ ਵਾ। ਜਦੋਂ ਭਾਈ ਜਦੋਂ ਵੀ ਕੋਈ ਆਉਂਦਾ ਵਾ, ਮਖਿਆਲ ਵਗੈਰਾ ਦੇ ਛੱਤੇ ਉਰੇ ਆਮ ਤੌਰ ਤੇ ਲੱਗੇ ਹੁੰਦੇ ਆ। ਕੋਈ ਵੀ ਯਾਤਰੀ ਛੇੜਖਾਨੀ ਨਾ ਕਰੋ, ਕਿਉਂਕਿ ਬਹੁਤ ਵੱਡੇ ਵੱਡੇ ਛੱਤੇ ਲੱਗੇ ਹੁੰਦੇ ਆ। ਮੈਂ ਤੁਹਾਨੂੰ ਦਿਖਾਉਣੇ ਆ, ਉਹ ਵੀ ਉਹ ਸਾਹਮਣੇ ਲੱਗੇ ਹੋਏ ਆ। ਦੇਖੋ, ਆ ਸਾਰੇ ਬਲੈਕ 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 ਸਾਰੇ ਮਖਿਆਲ ਦੇ ਛੱਤੇ ਲੱਗੇ ਹੋਏ ਆ। ਲੋ ਜੀ, ਇੱਕਦਮ ਮੌਸਮ ਸਾਫ਼ ਸੀਗਾ,
ਥੱਲੇ ਦੇਖ ਲੈ ਥੱਲੇ।
ਮੌਸਮ ਸਾਫ਼ ਸੀ, ਮੀਂਹ ਦਾ ਮਾਹੌਲ ਇੱਕਦਮ ਹੀ ਬਣ ਗਿਆ ਵਾ। ਬੱਦਲ ਇੱਕਦਮ ਹੀ ਆ ਗਿਆ ਮੂਹਰੇ, ਜਮਾਂ ਹੀ ਕਾਲਾ ਹੋ ਗਿਆ ਅਸਮਾਨ, ਜਮਾਂ ਹੀ ਕਾਲਾ ਅਸਮਾਨ ਹੋ ਗਿਆ। ਚੜ੍ਹਾਈ ਬਾਹਲੀ ਸਿੱਧੀ ਆ, ਬਹੁਤ ਹੀ ਜ਼ਿਆਦਾ ਖੜਮੀ ਚੜ੍ਹਾਈ ਹੋਈ ਹੋਈ ਆ। ਇੱਧਰ ਇਹ ਜਗ੍ਹਾ ਬਿਲਕੁਲ ਹਨੇਰਾ ਹੋਇਆ ਪਿਆ ਤੇ ਪਿੱਛੇ ਸੂਰਜ ਨਿਕਲਿਆ ਹੋਇਆ ਵਾ।
ਜਿੱਦਾਂ ਦੀ ਹਵਾ ਦੇ ਵਿੱਚ ਹੁਣ ਅਸੀਂ ਖੜੇ ਆ, ਇਹਦੇ ਵਿੱਚ ਤਾਂ ਇਹਦੇ ਮੂਹਰੇ ਤਾਂ ਏਸੀ ਵੀ ਫੇਲ ਹੋਇਆ ਪਿਆ ਵਾ। ਇੰਨੀ ਜ਼ਿਆਦਾ ਚਿਲਡ ਹਵਾ ਆ ਰਹੀ ਆ ਨਾ, ਇੱਕ ਤਾਂ ਹੁੰਦਾ ਪਾਣੀ ਚਿਲਡ ਆ, ਪਰ ਇਹ ਹਵਾ ਬਹੁਤ ਚਿਲਡ ਆ। ਕਿਉਂ ਜੀ? ਲਓ ਜੀ, ਹੁਣ ਆਪਾਂ ਇੱਕ ਹੋਰ ਸਟਾਪ ਲਿਆ ਹੋਇਆ ਵਾ, ਕਿਉਂਕਿ ਖੜਮੀ ਚੜ੍ਹਾਈ ਆ, ਥੋੜਾ ਔਖਾ ਹੋ ਜਾਂਦਾ ਵਾ,
ਉਹਦਾ ਮੁੰਡੇ ਪਊਗਾ ਝਰਨਾ ਉਹ। ਰੁਕ ਰੁਕ ਕੇ ਜਾਣਾ ਪੈਂਦਾ।
ਰੁਕ ਰੁਕ ਕੇ ਜਾਣਾ ਪੈਂਦਾ ਵਾ। ਕਿਉਂ ਮਿੱਤਰੀ? ਮੌਸਮ ਪਰ ਬਹੁਤ ਵਧੀਆ ਹੋ ਗਿਆ ਵਾ, ਪਰ ਸਾਨੂੰ ਗਰਮ ਗਰਮੀ ਆਈ ਹੋਈ ਆ ਹੈ, ਸਾਨੂੰ ਗਰਮੀ ਆਈ ਹੋਈ ਆ। ਤੇ ਕਿੰਨਾ ਕਿਲੋਮੀਟਰ ਆ ਗਿਆ ਆਪਾਂ?
ਆਪਾਂ ਆ ਗਏ ਗਿਆਰਾਂ ਕਿਲੋਮੀਟਰ ਬਾਅਦ ਰਹਿ ਗਏ ਸਾਰੇ, ਕਿਲੋਮੀਟਰ ਬਾਅਦ ਰਹਿ ਗਏ।
ਇੱਕ ਕਿਲੋਮੀਟਰ ਦੀ ਸਾਡੀ ਵਾਟ ਰਹਿੰਦੀ ਆ। ਆਪਾਂ ਪਹੁੰਚ ਗਏ ਆ ਗੋਬਿੰਦ ਧਾਮ ਤੇ, ਜਿੱਥੇ ਹੈਲੀਕਾਪਟਰ ਲੈਂਡ ਕਰਦਾ ਵਾ।
ਆਇਆ ਨਹੀਂ ਐਡੀ ਦੂਰੋਂ ਨਹੀਂ ਗਾਂਗਰੀ ਹੈਲੀਪੈਡ ਆ।
ਤੇ ਗਾਂਗਰੀਆ, ਇਹ ਗਾਂਗਰੀਆ ਜਗ੍ਹਾ ਵਾ ਜਿੱਥੇ ਹੈਲੀਪੈਡ ਲੈਂਡ ਕਰਦਾ ਵਾ। ਬਹੁਤ ਹੀ ਠੰਡੀ ਹਵਾ ਆ ਰਹੀ ਆ, ਬਰਫ਼ ਵਗੈਰਾ ਪੂਰੀ ਬਣੀ ਹੋਈ ਆ। ਆ ਕੇ ਹੁਣ ਅਸੀਂ ਰੈਸਟ ਕਰ ਰਹੇ ਆ ਬਸ, ਇਸ ਤੋਂ ਬਾਅਦ ਤੁਰਦੇ ਆ ਆਪਾਂ ਅੱਗੇ ਨੂੰ।
ਲੋ ਜੀ, ਬਾਬੇ 'ਚ ਆਇਆ ਪਿਆ ਜੋਸ਼, ਬਾਬੇ ਹੁਣੀ ਰਨਿੰਗ ਕਰਦੇ ਪਏ ਆ। ਕਹਿੰਦੇ ਹੁੰਦੇ ਆ, ਕਹਿੰਦੇ ਪੰਪ ਬੜੀ ਕੁੱਤੀ ਚੀਜ਼ ਆ, ਉਹ ਵਾਲਾ ਕੰਮ ਹੋਇਆ ਪਿਆ ਵਾ।
ਕੋਈ ਨਹੀਂ ਕੰਮ
ਜਿੱਦਾਂ ਜਿੱਦਾਂ ਵੀਡੀਓ ਬਣਾ ਰਹੇ ਆ ਲੋਕੀ, ਉੱਦਾਂ ਉੱਦਾਂ ਬਾਬੇ ਦਾ ਜੋਸ਼ ਵਧੀ ਜਾਂਦਾ ਵਾ।
ਉਹ ਚੱਲਦੇ ਆਪਾਂ।
ਲੋ ਜੀ, ਸਪੀਡ ਚੈੱਕ ਕਰੋ, ਸਪੀਡ ਦੇਖਣ ਵਾਲੀ ਆ, ਸਪੀਡ ਦੀ ਗੱਲਬਾਤ ਹੋਈ ਪਈ ਆ। ਇਹ ਸਪੀਡ ਚੈੱਕ ਕਰੋ, ਸਪੀਡ। ਸਿਰਾ ਹੋਇਆ ਪਿਆ ਕੰਮ ਸਿਰਾ। ਆਪਾਂ ਰੁਕੇ ਸੀ ਰੈਸਟ ਕਰਨ ਲਈ ਤੇ ਕਰਾਉਣ ਲੱਗ ਗਿਆ ਫੋਟੋਆਂ। ਚੱਲ ਕੋਈ ਨਹੀਂ, ਇਹ ਵੀ ਜ਼ਰੂਰੀ ਆ ਵੈਸੇ, ਕਿਉਂ ਜੀ? ਹੋਈ ਜਾਂਦੀਆਂ ਨੇ ਫੋਟੋਆਂ। ਦੇਖੋ ਉਹ ਵੀ ਖੜਾ ਸੱਤੀ ਹੁਣੀ, ਉਹ ਵੀ ਲਾਈਨ 'ਚ ਲੱਗੇ ਪਿਆ, ਕਹਿੰਦਾ ਮੇਰੀ ਵੀ ਕਰੋ ਫੋਟੋ। ਚੱਲ ਕੋਈ ਨਹੀਂ, ਆ ਜਾ ਆ ਜਾ ਤੂੰ। ਹੋਈ ਜਾਂਦੀਆਂ ਨੇ ਫੋਟੋਆਂ, ਓਕੇ ਆ ਕੰਮ ਪੂਰਾ।
ਐ ਵੱਜੂ ਐ ਵੱਧ ਹੀ ਹੁੰਦੀ ਆ। ਐ ਖਰਾਬ ਹੋ ਜਾਣਾ ਰੇ ਲੱਗੀ ਨਾ ਹਰੇ ਬਾਜੀ ਨਹੀਂ ਲੱਗੀ। ਇਹ ਬੇਵਕੂਫ ਆ। ਉਹ ਨਹੀਂ ਲੱਗੀ। ਆ ਫੁੱਦੂ ਦਾ। ਬਦਲਣੀ ਆ ਜਾ ਕੇ ਹੁਣ। ਬਦਲਣੀ ਥੋੜੀ ਆ ਯਾਰ, ਖਾਲੀ ਪਾ ਕੇ ਜਾਣੀ ਐ। ਨਹੀਂ ਲੱਭਣਾ ਖਾਲੀ ਮੈਂ ਤੁਸੀਂ ਉਧਰ ਗਈ ਹੁੰਦੀ ਐ ਜੀ। ਹਾਂ।
ਲੋ ਬਈ, ਰੈਸਟ ਬਹੁਤ ਹੋ ਗਈ, ਹੁਣ ਸਾਵਧਾਨ ਹੋ ਜਾਓ, ਉੱਠ ਖੜੋ, ਕਹੋ ਸਾਵਧਾਨ।
ਵਿਹਲੇ ਹੀ ਆ। ਆਪਾਂ ਵਿਹਲੇ ਹੀ ਆ, ਆਪਾਂ ਇਹੀ ਕੋ ਕਰਨਾ। ਤੈਂ ਚੰਗੀ ਤਰ੍ਹਾਂ ਦਰਸ਼ਨ ਕਰਾ ਲੈ ਮੇਰੇ ਰੁਮਾਲ ਕੰਮ ਗਿਆ।
ਇਸ ਤਰ੍ਹਾਂ ਕਾ ਮਾਲ ਤੂੰ
ਲੋ ਵੀ, ਹੁਣ ਆਪਾਂ ਲੱਗੇ ਆ ਹੈਲੀਪੈਡ ਕੋਲੋਂ ਤੁਰਨ,
ਹੁਣ ਆਪਾਂ ਲੱਗੇ ਆ, ਕਹਿੰਦਾ ਕੀ ਲੱਗੇ
ਹੈਲੀਪੈਡ ਕੋਲੋਂ ਤੁਰਨ ਗਾਂਗਰੀਆ ਤੋਂ।
ਕੀ ਆ ਇਹ?
ਲੋ ਵੀ, ਆਹ ਦੇਖੋ ਜੀ, ਹੁਣ ਆਪਾਂ ਐਂਟਰ ਕਰ ਲਿਆ ਵਾ ਗਾਂਗਰੀਆ। ਗਾਂਗਰੀਆ ਹੁਣ ਆਪਾਂ ਐਂਟਰ ਕਰਕੇ ਹੁਣ ਆਪਾਂ ਇੱਥੋਂ ਤੁਰ ਪਏ ਆ।
ਮੌਸਮ ਬਹੁਤ ਵਧੀਆ ਹੋ ਗਿਆ ਵਾ, ਠੰਡ ਠੰਡ ਹੋ ਗਈ ਆ ਪੂਰੀ ਪੂਰੀ ਠੰਡ ਹੋ ਗਈ ਆ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਆ ਗੋਬਿੰਦ ਧਾਮ ਦੇ ਬਾਜ਼ਾਰ 'ਚ ਤੇ ਬਸ ਹੁਣ ਅੱਗੇ ਚੱਲਦੇ ਆ। ਬਾਜ਼ਾਰ 'ਚ ਪਹੁੰਚ ਗਏ ਆਪਾਂ।
ਹਾਂਜੀ ਮਿੱਤਰੋ, ਪਹੁੰਚ ਚੁੱਕੇ।
ਬਾਕੀ ਮੈਂ ਇਹ ਦੋ ਵੀਰੇ ਦੋਨੇ ਹੀ ਪਹੁੰਚ ਗਏ ਆ, ਬਾਕੀ ਸਾਡੇ ਬੰਦੇ ਹਲੇ ਪਿੱਛੇ ਆ ਰਹੇ ਆ। ਲਓ ਜੀ, ਬਾਜ਼ਾਰ 'ਚ ਇਹ ਵੀ ਦੋ ਬੰਦੇ ਹੁਣ ਸਾਡੇ।
ਇਹ ਸੀ ਆਪਣਾ ਅੱਜ ਦਾ ਬਲੌਗ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਤੇ ਜੁੜੇ ਰਹੋ ਆਪਣਾ ਨਵਾਂ ਬਲੌਗ ਦੇਖਣ ਦੇ ਲਈ। ਉਹ ਵੀ ਜਲਦੀ ਆ ਜਾਏਗਾ। Thank you so much.